ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ the T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ 'ਚ, ਪੰਜਾਬੀ ਜ਼ੁਬਾਨ ਦੇ ਬਾਰੇ 'ਚ, ਪੰਜਾਬੀ ਵਿਆਕਰਨ ਦੇ ਬਾਰੇ ਗੱਲਬਾਤ ਕਰਾਂਗੇ ਜੀ ਅੱਜ, ਜਿਸ ਦੇ ਵਿੱਚ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸ਼ਬਦ ਸ਼ਬਦ ਜਿਸ ਤਰ੍ਹਾਂ ਅੱਖਰਾਂ ਦਾ ਸੁਮੇਲ, ਜਿਸ ਦਾ ਇੱਕ ਮਤਲਬ ਹੁੰਦਾ ਹੈ, ਇੱਕ ਅਰਥ ਹੁੰਦਾ ਹੈ, ਜਿਸ ਦੇ ਵਿੱਚ ਆਪਾਂ ਰਚਿਤ ਸ਼ਬਦਾਂ ਦੀ ਗੱਲ ਕੀਤੀ ਸੀ। ਰਚਿਤ ਜਿਨ੍ਹਾਂ ਦਾ ਆਧਾਰ ਹੈ, ਜਿਹੜਾ ਮੂਲ ਸ਼ਬਦ ਹੁੰਦਾ, ਉਹ ਕੋਈ ਹੋਰ ਸ਼ਬਦ ਉਹਦੇ ਤੋਂ ਨਵੇਂ ਪੈਦਾ ਹੋ ਗਏ, ਉਹ ਰਚਿਤ ਸ਼ਬਦ ਦੇ ਵਿੱਚ ਆਉਂਦਾ। ਰਚਿਤ ਸ਼ਬਦ ਨੂੰ ਅਸੀਂ ਦੋ ਭਾਗਾਂ ਦੇ ਵਿੱਚ ਵੰਡ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਹ ਦੋ ਭਾਗ ਕਿਹੜੇ-ਕਿਹੜੇ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਸਮਾਸੀ ਸ਼ਬਦ ਤੇ ਦੂਜਾ ਆਉਂਦਾ ਹੈ ਉਤਪੰਨ ਸ਼ਬਦ। ਸਮਾਸੀ ਸ਼ਬਦ ਇਸ ਸੰਬੰਧੀ ਜਿਹੜਾ ਸਵਾਲ ਹੈ ਉਹ ਵੱਖਰੇ ਤੌਰ ਤੇ ਵੀ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਕਈ ਵਾਰ ਆਇਆ। ਸਮਾਸੀ ਸ਼ਬਦ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ, ਦੋ ਜਾਂ ਤਿੰਨ ਸ਼ਬਦਾਂ ਨੂੰ ਮਿਲਾ ਕੇ ਇੱਕ ਨਵਾਂ ਸ਼ਬਦ ਜਿਹੜਾ ਬਣਿਆ ਉਹ ਸਮਾਸੀ ਸ਼ਬਦ ਕਹਿਲਾਉਂਦਾ ਏ। ਇਸ ਦੇ ਵਿੱਚ ਨਵਾਂ ਅਰਥ ਮਿਲ ਜਾਂਦਾ ਸਾਨੂੰ ਉਸ ਸ਼ਬਦ ਦਾ, ਇਸ ਲਈ ਇਹ ਸਮਾਸੀ ਸ਼ਬਦ ਨੇ ਜਿਹੜੇ ਇਹਨਾਂ ਦੀ ਹੋਂਦ ਹੈ ਜਿਹੜੀ ਉਹ ਸੁਤੰਤਰ ਹੋ ਜਾਂਦੀ ਹੈ। ਸੋ ਇਹਦੀ ਐਗਜ਼ਾਮਪਲ ਲੈਣ ਦੀ, ਇੱਕ ਉਦਾਹਰਨ ਲੈ ਕੇ ਇੱਕ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਦੇ ਵਿੱਚ ਆਪਾਂ ਗੱਲ ਕਰੀਏ ਬੁੱਢ ਸੁਹਾਗਣ, ਸਰਬਸੰਮਤੀ, ਗੁਰਦੁਆਰਾ। ਖਾਸ ਤੇ ਇੰਪੋਰਟੈਂਟ ਗੱਲ ਜਿਹੜੀ ਇਹਦੇ ਵਿੱਚ ਯਾਦ ਰੱਖਣ ਯੋਗ ਹੈਗੀ ਆ ਸਮਾਸੀ ਸ਼ਬਦ ਦੇ ਵਿੱਚ, ਤਾਂ ਉਹ ਇਹ ਹੈ ਕਿ ਇਹਨਾਂ ਸ਼ਬਦਾਂ ਦੇ ਵਿੱਚ ਸੰਬੰਧਕ ਤੇ ਯੋਜਕ ਦੀ ਵਰਤੋਂ ਨਹੀਂ ਹੁੰਦੀ। ਇਸ ਗੱਲ ਦਾ ਖਾਸ ਖਿਆਲ ਰੱਖ ਲਿਆ ਜਾਵੇ। ਇਹੀ ਇਹਦੇ ਵਿੱਚ ਇੰਪੋਰਟੈਂਟ ਜਿਹੜੀ ਗੱਲ ਸੀ ਉਹ ਸਮਝਣ ਵਾਲੀ ਸੀ। ਅੱਗੇ ਗੱਲ ਕਰਦੇ ਹਾਂ ਅਸੀਂ ਉਤਪੰਨ ਸ਼ਬਦ ਦੀ। ਉਤਪੰਨ ਸ਼ਬਦ ਜਿਸ ਦੇ ਵਿੱਚ ਕਿਸੇ ਸ਼ਬਦ ਦੇ ਅੱਗੇ ਅੱਖਰ ਲਗਾ ਕੇ, ਉਸ ਸ਼ਬਦ ਦੇ ਪਿੱਛੇ ਅੱਖਰ ਜਾਂ ਸ਼ਬਦ ਲਗਾ ਕੇ ਕੋਈ ਹੋਰ ਨਵਾਂ ਸ਼ਬਦ ਹੈ ਜਿਹੜਾ ਉਹ ਤਿਆਰ ਹੋ ਜਾਂਦਾ ਹੈ। ਉਦਾਹਰਨ ਲੈ ਕੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਤਰ੍ਹਾਂ ਅਸੀਂ ਕਹੀਏ ਅਸਮਰੱਥ, ਮਹਾਰਾਜ, ਅਣਥੱਕ, ਇਹ ਇਹਦੀਆਂ ਐਗਜ਼ਾਮਪਲਸ ਨੇ। ਸੋ ਇਸ ਨੂੰ ਅਸੀਂ ਅਗੇਤਰ ਤੇ ਪਿਛੇਤਰ ਵੀ ਆਖ ਦਿੰਦੇ ਹਾਂ। ਉਤਪੰਨ ਸ਼ਬਦ ਦੇ ਵਿੱਚੋਂ ਅਸੀਂ ਅਗੇਤਰ ਯਾਨੀ ਕਿ ਪਹਿਲੇ ਜਿਹੜੇ ਬਣਿਆ ਹੋਇਆ ਸ਼ਬਦ ਆ ਉਸ ਸ਼ਬਦ ਦੇ ਅੱਗੇ ਕੋਈ ਅੱਖਰ ਜਾਂ ਸ਼ਬਦ ਲਗਾਉਣਾ ਹੈ, ਅਗੇਤਰ ਕਹਿਲਾਉਂਦਾ ਹੈ। ਉਸ ਸ਼ਬਦ ਦੇ ਮੂਲ ਸ਼ਬਦ ਬਣੇ ਹੋਏ ਸ਼ਬਦ ਦੇ ਪਿੱਛੇ ਕੋਈ ਅੱਖਰ ਜਾਂ ਸ਼ਬਦ ਲਗਾਉਣਾ ਹੈ ਤਾਂ ਉਹ ਪਿਛੇਤਰ ਅਖਵਾਉਂਦਾ ਹੈ। ਅਗੇਤਰ ਪਿਛੇਤਰ ਤੋਂ ਤਾਂ ਬਹੁਤਿਆਂ ਨੂੰ ਯਾਦ ਆ ਗਿਆ ਹੋਵੇਗਾ ਕਿ ਅਸੀਂ ਇਹ ਗੱਲ ਪੜ੍ਹੀ ਹੋਈ ਆ, ਪਰ ਕੁਦਰਤੀ ਐਵੇਂ ਹੁੰਦਾ ਏ ਕਿ ਕਈ ਵਾਰੀ ਅਚਾਨਚੱਕ ਸਾਡੇ ਮੂਹਰੇ ਕੁਝ ਸਵਾਲ ਨੂੰ ਇਸ ਢੰਗ ਨਾਲ ਪਾਇਆ ਜਾਂਦਾ ਤਾਂ ਉੱਥੇ ਅਸੀਂ ਸਾਰੇ ਹੀ ਉਲਝ ਜਾਂਦੇ ਹਾਂ, ਕਨਫਿਊਜ਼ ਹੋ ਜਾਂਦੇ ਹਾਂ। ਸੋ ਉਹ ਕਨਫਿਊਜ਼ਨ ਦੂਰ ਕਰਨ ਲਈ ਇਹ ਚੀਜ਼ ਜ਼ਰੂਰੀ ਬਣ ਜਾਂਦੀ ਆ ਕਿ ਆਪਾਂ ਉਸ ਭਾਸ਼ਾ ਨੂੰ ਜਿਸ ਨੂੰ ਵੀ ਸਿੱਖਣਾ ਏ, ਉਸ ਭਾਸ਼ਾ ਦੀ ਵਿਆਕਰਨ ਦੇ ਬਾਰੇ ਆ ਜਿਹੜੀ ਸਮਝ ਹੈ ਉਹ ਜ਼ਰੂਰ ਲੈ ਲਈਏ। ਸੋ ਇਹ ਸੀ ਰੌਚਕ ਜਿਹੀ ਜਾਣਕਾਰੀ ਅੱਜ ਜਿਹੜੀ ਆਪਾਂ ਕੀਤੀ ਆ ਰਚਿਤ ਸ਼ਬਦਾਂ ਦੇ ਬਾਰੇ ਚ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।